ਉਹ ਮੇਰੇ ਇੱਕ ਵਾਰ ਅਸੀਂ ਪੀਏਯੂ ਲੁਧਿਆਣਾ ਦੇ ਵਿੱਚ ਸਰਦਾਰਾ ਸਿੰਘ ਜੌਹਲ ਦਾ ਇੱਕ ਲੈਕਚਰ ਸੁਣ ਰਹੇ ਸੀ, ਤਾਂ ਉਹਨਾਂ ਨੇ ਕਿਸਾਨਾਂ ਨੂੰ ਸੰਬੋਧਨ ਹੁੰਦਿਆਂ ਕਿਹਾ ਕਿ ਭਾਈ ਕਿਸਾਨ ਵੀਰੋ, ਝੋਨਾ ਲਾਉਣਾ ਬੰਦ ਕਰ ਦਿਓ।
ਹਾਂਜੀ ਹਾਂਜੀ
ਉਹ ਕਹਿੰਦੇ ਜੀ ਜੇ ਝੋਨਾ ਨਾ ਬੰਦ ਕਰ ਦਿਆਂਗੇ ਤਾਂ ਹੋਰ ਕੀ ਲਾਈਏ? ਕਹਿੰਦਾ ਉਹ ਫਸਲ ਬੀਜਣੀ ਸ਼ੁਰੂ ਕਰ ਦਿਓ ਜਿਹੜੀ ਪਾਣੀ ਖਤਮ ਹੋਣ ਤੋਂ ਬਾਅਦ ਸ਼ੁਰੂ ਕਰੋਗੇ, ਅੱਜ ਹੀ ਸ਼ੁਰੂ ਕਰ ਦਿਓ।
ਲਓ, ਬਿਲਕੁਲ।
ਪਿਛਲੇ ਲੰਮੇ ਸਮੇਂ ਤੋਂ ਅਸੀਂ ਵੇਖ ਰਹੇ ਹਾਂ ਕਿ ਧਰਤੀ ਹੇਠਲੇ ਪਾਣੀ ਦੇ ਸੰਕਟ ਪੈਦਾ ਹੋਣ ਦੀਆਂ ਚਰਚਾਵਾਂ ਵੱਡੇ ਪੱਧਰ ਤੇ ਚੱਲ ਰਹੀਆਂ ਨੇ। ਜੀ।
ਕਿ ਅਸੀਂ ਜੇ ਆਪਣੇ ਪਾਣੀ ਨੂੰ ਬਚਾਉਣਾ ਤਾਂ ਸਾਨੂੰ ਇਹਨਾਂ ਫਸਲਾਂ ਦੇ ਵਿੱਚੋਂ ਮੂੰਹ ਮੋੜਨਾ ਪਊਗਾ, ਝੋਨੇ ਤੋਂ ਅਸੀਂ ਛੱਡਣਾ ਪਊਗਾ, ਹੋਰ ਕੋਈ ਨਾ ਕੋਈ ਫਸਲ ਬੀਜਣੀ ਪਊਗੀ ਸਾਨੂੰ। ਮੈਨੂੰ ਕਈ ਟੈਲੀਫੋਨ ਵੀ ਆਉਂਦੇ ਆ ਇਸ ਤਰ੍ਹਾਂ ਦੇ ਵੀ ਅਸੀਂ ਇਸ ਵਾਰ ਤਾਂ ਝੋਨਾ ਲਾਵਾਂਗੇ, ਅੱਗੇ ਵਾਸਤੇ ਅਸੀਂ ਹੋ ਸਕਦਾ ਵੀ ਅਸੀਂ ਘੱਟ ਕਰਾਂਗੇ ਜਾਂ ਛੱਡਾਂਗੇ।
ਹੂੰ ਹੂੰ
ਇਹ ਫੈਸਲੇ ਕਈ ਵਾਰ ਕਈ ਲੋਕਾਂ ਦੇ ਆਏ ਆ। ਇਹ ਇਹੀ ਤਾਂ ਇਹੀ ਤਾਂ ਸਾਡੀ ਤਰਾਸਦੀ ਆ ਜੀ ਵੀ ਅਸੀਂ ਇਹੀ ਜਿਹੀ ਚੀਜ਼ ਪੈਦਾ ਕਰਦੇ ਹਾਂ ਜਿਹੜੀ ਅਸੀਂ ਖਾਣੀ ਨਹੀਂ, ਜਿਹੜੀ ਅਸੀਂ ਖਾਣੀ ਨਹੀਂ ਉਹ ਅਸੀਂ ਪੈਦਾ ਕਿਉਂ ਕਰੀਏ?
ਹਾਂ ਹੂੰ ਹੂੰ
ਸਭ ਤੋਂ ਵੱਡੀ ਮੇਰੀ ਤਾਂ ਬੇਨਤੀ ਹੈ ਵੀ ਜੇ ਅਸੀਂ ਚੀਜ਼ ਖਾਂਦੇ ਨਹੀਂ, ਅਸੀਂ ਉਹਨੂੰ ਪੈਦਾ ਕਿਉਂ ਕਰਦੇ ਹਾਂ?
ਹੂੰ
ਕਿਉਂ ਆਪਣਾ ਪਾਣੀ ਵੇਸਟ ਕਰੀ ਜਾਂਦੇ ਹਾਂ? ਇਹ ਪੈਦਾਵਾਰ ਵੀ ਇਹੀ ਜਿਹੀ ਆ ਵੀ ਜਿਹੜੀ ਸਾਡੇ ਜੇਬ 'ਚ ਰਹਿੰਦੀ ਨਹੀਂ।
ਹੂੰ
ਅਗਲੇ ਸਾਲ ਆਇਆ ਸਾਨੂੰ ਸਾਨੂੰ ਨਵੇਂ ਟਿਊਬਵੈੱਲ ਲਾਉਣੇ ਪੈਂਦੇ ਆ, ਨਵੀਆਂ ਡਿਲੀਵਰੀਆਂ ਪਾਉਣੀਆਂ ਪੈਂਦੀਆਂ ਨੇ।
ਹੂੰ
ਜੇ ਸਾਨੂੰ ਹੋਰ ਫਸਲਾਂ ਜਿਹੜੀਆਂ ਬੀਜਦੇ ਆ ਉਹਨਾਂ 'ਤੇ ਵੀ ਉਹਨਾਂ ਦਾ ਭਾਅ ਵਧਾਇਆ ਜਾਵੇ, ਐਮ ਐਸ ਪੀ ਦਿੱਤੀ ਜਾਵੇ, ਉਹਨਾਂ ਦੀ ਖਰੀਦ ਕੀਤੀ ਜਾਵੇ, ਤਾਂ ਜ਼ਿਮੀਂਦਾਰ ਆਰਾਮ ਦੇ ਨਾਲ ਉੱਧਰ ਚਲੇ ਜਾਣਗੇ।
ਐਮ ਐਸ ਪੀ ਸਹੀ ਮਿਲੇ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਔਨ ਪੁਆਇੰਟ, ਮੈਂ ਹਰਜਿੰਦਰ ਸਿੱਧੂ। ਗੁਰਬਾਣੀ ਦਾ ਵਾਕ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਸਾਡੇ ਗੁਰੂਆਂ ਵੱਲੋਂ ਸਾਡੀ ਧਰਤੀ, ਸਾਡੀ ਪਾਣੀ ਤੇ ਸਾਡੀ ਹਵਾ ਨੂੰ ਇੱਕ ਬੜਾ ਮਹਾਨ ਦਰਜਾ ਦਿੱਤਾ ਗਿਆ। ਪਿਛਲੇ ਲੰਮੇ ਸਮੇਂ ਤੋਂ ਅਸੀਂ ਵੇਖ ਰਹੇ ਹਾਂ ਕਿ ਧਰਤੀ ਹੇਠਲੇ ਪਾਣੀ ਦੇ ਸੰਕਟ ਪੈਦਾ ਹੋਣ ਦੀਆਂ ਚਰਚਾਵਾਂ ਵੱਡੇ ਪੱਧਰ ਤੇ ਚੱਲ ਰਹੀਆਂ ਨੇ। ਸੰਕਟ ਇਸ ਕਰਕੇ ਵੀ ਕਿਉਂਕਿ ਪੰਜਾਬ ਦੇ ਵਿੱਚ ਖਾਸ ਕਰਕੇ ਝੋਨੇ ਦੀ ਬਿਜਾਈ ਵੇਲੇ ਬਹੁਤ ਵੱਡੀ ਮਾਤਰਾ ਦੇ ਵਿੱਚ ਪਾਣੀ ਜਿਹੜਾ ਹੈਗਾ ਉਹ ਧਰਤੀ ਹੇਠੋਂ ਕੱਢਿਆ ਜਾਂਦਾ। ਸਰਕਾਰਾਂ ਨੇ ਆਪਣੇ ਤਰਫੋਂ ਬੇਸ਼ੱਕ ਫਸਲੀ ਵਿਭਿੰਨਤਾ, ਫਸਲੀ ਚੱਕਰ ਬਦਲਣ ਦਾ ਜਿਹੜਾ ਹੈਗਾ ਗਾ ਹੀਲਾ ਕਰਨ ਦੀ ਕੋਸ਼ਿਸ਼ ਕੀਤੀ ਆ, ਲੋਕਾਂ ਨੂੰ, ਕਿਸਾਨਾਂ ਨੂੰ ਅਵੇਅਰ ਕਰ ਰਹੇ ਨੇ, ਪਰ ਕੁਝ ਕਿਸਾਨ ਇਹੋ ਜਿਹੇ ਵੀ ਨੇ ਜਿਹੜੇ ਆਪਣੇ ਆਪ ਆਪਣੇ ਅੰਦਰਲੀ ਆਵਾਜ਼ ਸੁਣ ਕੇ ਝੋਨੇ ਤੋਂ ਜਾਂ ਚੌਲਾਂ ਤੋਂ, ਜੀਰੀ ਤੋਂ ਪਾਸਾ ਵੱਟ ਰਹੇ ਨੇ ਤੇ ਹੋਰ ਫਸਲਾਂ ਅਪਣਾ ਰਹੇ ਨੇ। ਇਸ ਤਰ੍ਹਾਂ ਦੇ ਇੱਕ ਅਗਾਂਹ ਵਧੂ ਤੇ ਜਾਗਰੂਕ ਕਿਸਾਨ ਨੇ ਬਾਪੂ ਅਜਮੇਰ ਸਿੰਘ ਮੱਲਾ, ਮੱਲਾ ਪਿੰਡ ਇਹਨਾਂ ਦਾ ਹੈ, ਜਿਹੜੇ ਪਿਛਲੇ ਦਿਨੀ ਚਰਚਾ ਦੇ ਵਿੱਚ ਆਏ ਨੇ। ਇੱਕ ਇਹਨਾਂ ਦੀ ਸੋਸ਼ਲ ਮੀਡੀਆ ਤੇ ਤੇ ਖਬਰਾਂ ਦੇ ਵਿੱਚ ਇੱਕ ਪੋਸਟ ਸ਼ੇਅਰ ਹੁੰਦੀ ਆ, ਇਹਨਾਂ ਨੇ ਆਪਣੇ ਖੇਤ ਲਿਖ ਕੇ ਲਾਇਆ ਵੀ ਇੱਥੇ ਝੋਨੇ ਦੀ ਬਿਜਾਈ ਮੈਂ ਕਦੇ ਵੀ ਨਹੀਂ ਕਰਾਂਗਾ। ਤੇ ਬਾਕੀ ਗੱਲਬਾਤ ਆਪਾਂ ਇਹਨਾਂ ਤੋਂ ਸੁਣਦੇ ਹਾਂ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂ, ਕਿਰਪਾ ਮਾਲਕ ਦੀ ਜੀ। ਹਾਂਜੀ
ਅਸੀਂ ਪਿਛਲੇ ਦਿਨੀ ਚਰਚਾ ਦੇ ਵਿੱਚ ਤੁਹਾਡਾ ਫੋਨ ਨੰਬਰ ਤੇ ਉਹ ਇੱਕ ਜਿਹੜਾ ਤੁਸੀਂ ਲਿਖ ਕੇ ਲਾਇਆ ਗਾ, ਉਹ ਚਰਚਾ ਦੇ ਵਿੱਚ ਆਇਆ ਵੀ ਮੈਂ ਝੋਨਾ ਕਦੇ ਵੀ ਨਹੀਂ ਲਾਵਾਂਗਾ, ਤੇ ਬਾਕੀ ਨੰਬਰ ਸਾਰੀ ਤੁਸੀਂ ਗੱਲਬਾਤ ਦੱਸੀ, ਅਸੀਂ ਅਖਬਾਰ ਉਹਦੇ 'ਚ ਨਿਊਜ਼ 'ਚ ਵੀ ਪੜ੍ਹੀ ਆ।
ਹਾਂਜੀ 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 ਹਾਂਜੀ।
ਕਿਵੇਂ ਮਨ ਦੇ ਵਿੱਚ ਖਿਆਲ ਆਇਆ ਵੀ ਝੋਨਾ ਨਹੀਂ ਲਾਉਣਾ ਚਾਹੀਦਾ?
ਖਿਆਲ ਤਾਂ ਮੇਰਾ ਬਹੁਤ ਚਿਰ ਦੇ ਵਿੱਚ ਮਨ ਦੇ ਵਿੱਚ ਸਟ੍ਰਾਈਕ ਕਰ ਰਿਹਾ ਸੀਗਾ ਕਿ ਅਸੀਂ ਇਸ ਨੂੰ ਝੋਨਾ ਲਾਉਣਾ ਬੰਦ ਕਰੀਏ ਜਾਂ ਇਹਦਾ ਕੋਈ ਹੋਰ ਬਦਲ ਲੱਭਿਆ ਜਾਵੇ।
ਹੂੰ
ਪਰ ਬਦਕਿਸਮਤੀ ਨਾਲ ਕੋਈ ਹਾਲਾਤ ਇਸ ਤਰ੍ਹਾਂ ਦੇ ਆ ਕਿ ਨਾ ਤਾਂ ਸਾਡੇ ਜ਼ਿਮੀਂਦਾਰ ਭਰਾ ਇਸ ਵਾਸਤੇ ਐਗਰੀ ਹੋ ਰਹੇ ਆ, ਨਾ ਸਾਡੀ ਗੌਰਮੈਂਟ ਕੋਈ ਸਾਨੂੰ ਸਹਾਇਤਾ ਕਰ ਰਹੀ ਆ।
ਹੂੰ
ਕੋਈ ਮਤਲਬ ਕਿ ਜੇ ਅਸੀਂ ਕੋਈ ਚੀਜ਼ ਹੋਰ ਪੈਦਾ ਕਰਦੇ ਹਾਂ ਤਾਂ ਗੌਰਮੈਂਟ ਵੀ ਤਿਆਰ ਨਹੀਂ ਹੈ ਖਰੀਦਣ ਵਾਸਤੇ, ਉਹਦਾ ਪੂਰਾ ਮੁੱਲ ਨਹੀਂ ਦਿੱਤਾ ਜਾਂਦਾ ਹੈਗਾ।
ਹੂੰ
ਅਤੇ ਇਸ ਕਰਕੇ ਜ਼ਿਮੀਂਦਾਰ ਵੀ ਇਹਦੇ ਇਹਦੇ ਵਾਸਤੇ ਤਿਆਰ ਨਹੀਂ ਹੁੰਦਾ ਹੈਗਾ।
ਹੂੰ
ਮੈਂ ਇਸ ਵਾਰ ਇਹ ਫੈਸਲਾ ਕਰ ਲਿਆ ਵੀ ਕਿਉਂ ਨਾ ਆਪਣੇ ਜਿਹੜਾ ਪਾਣੀ ਅਸੀਂ ਖਤਮ ਕਰ ਰਹੇ ਹਾਂ, ਇਸ ਨੂੰ ਬਚਾਉਣ ਦੀ ਖਾਤਰ ਬਈ ਮੈਂ ਪਹਿਲਾਂ ਝੋਨਾ ਬੀਜਣਾ ਬੰਦ ਕਰ ਦੇਵਾਂ।
ਜੀ ਜੀ।
ਮੇਰੇ ਕੋਲ ਚਾਰ ਏਕੜ ਚਾਰ ਕਿੱਲੇ ਪੈਲੀ ਦੇ ਆ, ਜਿਹੜੀ ਕਿ ਮੈਂ ਠੇਕੇ 'ਤੇ ਪੈਲੀ ਦਿੰਦਾ।
ਜੀ। ਹੂੰ
ਠੇਕੇਦਾਰ ਮੁੰਡੇ ਨੂੰ ਮੈਂ ਇੱਕ ਗੱਲ ਕਹਿ ਦਿੱਤੀ ਆ ਬਈ ਤੁਸੀਂ ਇਸ ਦੇ ਵਿੱਚ ਝੋਨਾ ਨਹੀਂ ਬੀਜਣਾ ਗਾ, ਹੋਰ ਕੋਈ ਫਸਲ ਜਿਹੜੀ ਮਰਜ਼ੀ ਬੀਜ ਲਓ, ਪਰ ਝੋਨਾ ਨਹੀਂ ਬੀਜਣਾ ਗਾ।
ਜੀ। ਹੂੰ ਜੀ।
ਅਤੇ ਇੱਕ ਜਿਹੜੀ ਆਉਣ ਵਾਲੀ ਸਰਦੀਆਂ ਦੇ ਵਿੱਚ ਤੁਸੀਂ ਕਣਕ ਬੀਜੋਗੇ, ਮੈਂ ਤੁਹਾਡੇ ਤੋਂ ਉਹਦਾ ਹੀ ਠੇਕਾ ਲਊਂਗਾ।
ਹੂੰ
ਬਾਕੀ ਫਸਲ ਤੁਹਾਡੀ, ਜੇ ਤੁਸੀਂ ਕੋਈ ਬੀਜਣਾ ਚਾਹੁੰਦੇ ਹੋ, ਤੁਸੀਂ ਉਹਦੇ ਵਿੱਚ ਮੂੰਗੀ ਬੀਜ ਲਓ, ਮੱਕੀ ਬੀਜ ਲਓ, ਚਾਹੇ ਆਪਣੇ ਪਸ਼ੂਆਂ ਦੇ ਲਈ ਚਾਰਾ ਬੀਜ ਲਓ, ਉਹ ਤੁਹਾਡਾ ਹੋਊਗਾ।
ਹੂੰ ਹੂੰ ਜੀ। ਜੀ।
ਮੈਂ
ਕਹਿਣ ਤੋਂ ਭਾਵ ਕਿ ਜਿਹੜੇ ਆ ਹੁਣ ਝੋਨੇ ਦਾ ਸੀਜ਼ਨ ਚੱਲ ਰਿਹਾ ਆ ਛੇ ਮਹੀਨਿਆਂ ਦਾ ਕਣਕ ਦੀ ਬਿਜਾਈ ਤੱਕ, ਇਹਦਾ ਤੁਸੀਂ ਨਹੀਂ ਲਾਓਗੇ?
ਹਾਂਜੀ ਹਾਂ, ਮੈਂ ਇਹਦਾ ਕੁਛ ਨਹੀਂ ਲੈਣਾ ਗਾ। ਮੈਂ ਉਸਨੂੰ ਇਹ ਇੱਕ ਕਿਸਮ ਦੀ ਆਪਦੇ ਵੱਲੋਂ ਛੋਟ ਦੇ ਦਿੱਤੀ ਆ, ਰਿਆਇਤ ਦੇ ਦਿੱਤੀ ਆ ਵੀ ਐਟਲੀਸਟ ਜ਼ਿਮੀਂਦਾਰ ਨੂੰ ਵੀ ਇਹਦੇ ਵਿੱਚ ਕੋਈ ਨਾ ਕੋਈ ਫਾਇਦਾ ਹੋਣਾ ਚਾਹੀਦਾ।
ਜੀ ਜੀ
ਹੈਂਜੀ, ਇਸ ਕਰਕੇ ਵੀ ਮੈਂ ਇਹ ਫੈਸਲਾ ਲੈ ਲਿਆ ਵੀ ਝੋਨਾ ਨਾ ਬੀਜਿਆ ਜਾਵੇ, ਝੋਨਾ ਬਿਲਕੁਲ ਨਹੀਂ ਬੀਜਣਾ ਚਾਹੀਦਾ, ਤੂੰ ਹੋਰ ਕੁਛ ਜਿਹੜਾ ਕੋਈ ਮਰਜ਼ੀ ਬੀਜ ਲਾ।
ਹੂੰ ਉਹ ਤੁਹਾਡਾ ਕਿਸਾਨ ਤੁਹਾਡੇ ਨਾਲ ਸਹਿਮਤ ਹੋ ਗਿਆ?
ਅਤੇ ਇਸ ਗੱਲ ਵਾਸਤੇ ਉਹ ਬਸ ਬਿਲਕੁਲ ਸਹਿਮਤ ਹੋ ਗਿਆ।
ਕੀ ਕਹਿੰਦਾ ਫਿਰ ਉਹ, ਕੀ ਬੀਜੂਗਾ ਹੁਣ?
ਉਹ ਹੁਣ ਤਾਂ ਦੇਖਦੇ ਹਾਂ ਵੀ ਦੇਖਣਾ ਕੀ ਆ, ਮਤਲਬ ਕਿ ਉਹਨੂੰ ਜੇ ਮੈਂ ਕਹਿ ਦਿੱਤਾ ਸੀਗਾ ਵੀ ਤੂੰ ਮੱਕੀ ਬੀਜ ਲਾ, ਚਾਹੇ
ਹੂੰ ਮੂੰਗੀ ਲਾ
ਮੂੰਗੀ ਲਾ ਲਾ, ਚਾਹੇ ਪਸ਼ੂਆਂ ਵਾਸਤੇ ਪੱਠੇ ਬੀਜ ਲਾ, ਉਹ ਹੁਣ ਇਹਦੀ ਮਰਜ਼ੀ, ਜਿਹੜਾ ਕੋਈ ਮਰਜ਼ੀ ਬੀਜ ਲੈ, ਪਰ ਝੋਨਾ ਨਹੀਂ ਬੀਜਣਾ।
ਜੀ ਜੀ,
ਮੇਰੀ ਬੇਨਤੀ ਉਹਨੂੰ ਇਹ ਹੈ ਵੀ ਝੋਨਾ ਨਹੀਂ ਬੀਜਣਾ ਗਾ।
ਤੁਸੀਂ ਇਸ ਵਾਰ ਇਹ ਫੈਸਲਾ ਲਿਆ, ਇਸ ਤੋਂ ਪਹਿਲਾਂ ਤੁਸੀਂ ਬਿਜਾਈ ਕਰਦੇ ਸੀ ਝੋਨੇ ਦੀ?
ਅਸੀਂ ਹਰ ਰੋਜ਼ ਹਰ ਰੋਜ਼ ਕੀ ਮਤਲਬ ਹਰੇਕ ਸੀਜ਼ਨ 'ਤੇ ਝੋਨਾ ਬੀਜਿਆ ਜਾਂਦਾ ਸੀ।
ਹੂੰ
ਸਾਡੀ ਪੈਲੀ ਇਸ ਤਰ੍ਹਾਂ ਦੀ ਆ ਕਿ ਉਹਦੇ ਵਿੱਚ ਝੋਨਾ ਬਹੁਤ ਜ਼ਿਆਦਾ ਚੰਗੀ ਚੰਗਾ ਪੈਦਾ ਪੈਦਾਵਾਰ ਹੁੰਦੀ ਸੀ ਉਹਦੇ ਵਿੱਚੋਂ, ਅਤੇ ਚੰਗੇ ਉਸਨੂੰ ਮਤਲਬ ਕਿ ਪ੍ਰੋਫਿਟ ਵੀ ਹੁੰਦਾ ਸੀਗਾ ਜਿਹੜਾ ਖੇਤੀ ਕਰ ਰਿਹਾ ਹੈਗਾ। ਪਰ ਉਹ ਮਜਬੂਰ ਸੀਗਾ ਇਸ ਗੱਲ ਵਾਸਤੇ ਵੀ ਮੈਂ ਝੋਨਾ ਨਾ ਬੀਜਾਂ, ਹੈਂ ਮਤਲਬ ਕਿ ਮੈਂ ਝੋਨਾ ਨਾ ਬੀਜਾਂ, ਛੱਡਣਾ ਨਾ ਛੱਡਾਂ ਨਾ, ਮਤਲਬ ਕਿ ਝੋਨਾ ਬੀਜਦਾ ਰਹਾਂ।
ਹੂੰ ਜੀ ਹੂੰ
ਪਰ ਮੈਂ ਉਸ ਨੂੰ ਇਹ ਕਹਿ ਦਿੱਤਾ ਵੀ ਤੂੰ ਇਸ ਵਾਰ ਬਈ ਝੋਨਾ ਨਹੀਂ ਬੀਜਣਾ ਗਾ, ਬਿਲਕੁਲ ਹੀ ਝੋਨੇ ਦਾ ਬਾਈਕਾਟ ਕਰ ਦੇਣਾ।
ਤੁ ਤੁਹਾਡੇ ਇਸ ਫੈਸਲੇ ਨਾਲ ਤੁਹਾਡੇ ਆਸੇ-ਪਾਸੇ ਦੇ ਖੇਤਾਂ ਵਾਲੇ ਕਿਸਾਨ, ਤੁਹਾਡੇ ਦੋਸਤ ਮਿੱਤਰ ਜਿਹਨਾਂ ਦੀਆਂ ਨਾਲ ਵੱਟਾਂ ਸਾਂਝੀਆਂ ਹੁੰਦੀਆਂ, ਉਹਨਾਂ ਨੇ ਵੀ ਕਦੇ ਕਿਹਾ ਹੋਣਾ ਵੀ ਜਮੇਰ ਸਿੰਘ ਆਹ ਫੈਸਲਾ ਕੀ ਕਰ ਲਿਆ?
ਨਹੀਂ, ਹਜੇ ਤੱਕ ਤਾਂ ਜ਼ਿਆਦਾ ਲੋਕਾਂ ਦਾ ਇਹ ਕਮੈਂਟਸ ਨਹੀਂ ਕੋਈ ਮੈਨੂੰ ਆਇਆ ਗਾ।
ਹੂੰ
ਅਤੇ ਵੈਸੇ ਇੱਕ ਦੋ ਨਾਲ ਗੱਲਬਾਤ ਵੀ ਹੋਈ ਆ, ਉਹ ਕਹਿੰਦੇ ਆ ਵੀ ਚਲੋ ਤੁਸੀਂ, ਇਹ ਤੁਹਾਡੀ ਮਰਜ਼ੀ ਹੈ, ਠੀਕ ਹੈ, ਇਹ ਤੁਹਾਡੀ ਮਰਜ਼ੀ ਆ ਵੀ ਜਿਹੜਾ ਤੁਹਾਡਾ ਖੇਤ ਆ, ਤੁਸੀਂ ਜਿਹੜਾ ਕੋਈ ਕਰਨਾ ਮਰਜ਼ੀ ਬੀਜ ਲਓ, ਤੁਹਾਡੀ ਮਰਜ਼ੀ ਆ, ਕੋਈ ਇਹਦੇ ਵਿੱਚ ਕਿਸੇ ਨੂੰ ਅੜਿੱਕਾ ਤਾਂ ਨਹੀਂ ਹੁੰਦਾ ਇਸ ਗੱਲ ਦਾ।
ਹੂੰ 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 ਹੂੰ
ਇਹ ਤਾਂ ਮੇਰਾ ਆਪਣੇ ਮਨ ਦਾ, ਸਾਡੇ ਆਪਣੇ ਪਰਿਵਾਰ ਦਾ ਫੈਸਲਾ ਕਿ ਅਸੀਂ ਜੇ ਆਪਣੇ ਪਾਣੀ ਨੂੰ ਬਚਾਉਣਾ ਤਾਂ ਸਾਨੂੰ ਇਹਨਾਂ ਫਸਲਾਂ ਦੇ ਵਿੱਚੋਂ ਮੂੰਹ ਮੋੜਨਾ ਪਊਗਾ, ਝੋਨੇ ਤੋਂ ਅਸੀਂ ਛੱਡਣਾ ਪਊਗਾ, ਹੋਰ ਕੋਈ ਨਾ ਕੋਈ ਫਸਲ ਬੀਜਣੀ ਪਊਗੀ ਸਾਨੂੰ।
ਜੀ। ਪਰਿਵਾਰ ਨੇ ਸਹਿਮਤੀ ਭਰੀ?
ਪਰ ਪਰਿਵਾਰ ਬਿਲਕੁਲ ਮੇਰੇ ਨਾਲ ਸਹਿਮਤ ਆ ਇਹ ਇਹਦੇ ਵਿੱਚ ਨਹੀਂ ਮੈਨੂੰ ਕੋਈ ਅੜਿੱਕਾ ਨਹੀਂ ਹੈਗਾ ਮਤਲਬ।
ਜੀ। ਅੱਛਾ, ਪਾਣੀ ਦੇ ਸੰਕਟ ਦੀ ਆਪਾਂ ਗੱਲ ਕਰੀਏ, ਕੋਈ ਦੋ ਰਾਏ ਨਹੀਂ, ਭਾਵੇਂ ਉਹ ਨਹਿਰੀ ਪਾਣੀ ਆ ਤੇ ਭਾਵੇਂ ਉਹ ਧਰਤੀ ਹੇਠਲਾ ਪਾਣੀ ਆ, ਪੰਜਾਬ ਦੇ ਹਿੱਸੇ ਘਟਦਾ ਹੀ ਜਾ ਰਿਹਾ ਦਿਨੋਂ ਦਿਨ।
ਹਾਂਜੀ,
ਆ ਹੁਣ ਗਰਮੀਆਂ ਦੇ ਵਿੱਚ ਬੜੀ ਹਾਹਾਕਾਰ ਮੱਚੀ ਹੋਈ ਹੈਗੀ ਪਾਣੀ ਨੂੰ ਲੈ ਕੇ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਬਹੁਤ ਸ਼ਲਾਘਾਯੋਗ ਤੇ ਇੱਕ ਵੱਡਾ ਜਿਹੜਾ ਤੁਸੀਂ ਫੈਸਲਾ ਲਿਆ ਹੈਗਾ, ਵੱਡਾ ਜਿਗਰਾ ਚਾਹੀਦਾ ਇਹੋ ਜਿਹੇ ਫੈਸਲੇ ਲੈਣ ਲਈ।
ਚਲੋ ਇਹ ਤਾਂ ਮਾਲਕ ਦੀ ਕਿਰਪਾ ਜੀ, ਉਹਨਾਂ ਨੇ ਮੈਨੂੰ ਸਿਹਤ ਬਖਸ਼ੀ ਕੀਤੀ ਆ ਅਤੇ ਮੈਂ ਇਹ ਆਪਦੇ ਵੱਲੋਂ ਵਾਹਿਗੁਰੂ ਜੀ ਦਾ ਵੀ ਧੰਨਵਾਦ ਕਰਦਾ ਕਿ ਮੈਨੂੰ ਥੋੜ੍ਹੀ ਜਿਹੀ ਹਿੰਮਤ ਵਰਤੀ ਆ ਕਿ ਮੈਂ ਇਹ ਆਪਦੇ ਵੱਲੋਂ ਕੁਛ ਨਾ ਕੁਛ ਯੋਗਦਾਨ ਪਾ ਸਕਾਂ।
ਜੀ।
ਸਭ ਤੋਂ ਵੱਡੀ ਗੱਲ ਆ ਮੇਰਾ ਯੋਗਦਾਨ ਪਾਉਣ ਦੀ ਆ। ਅਤੇ ਮੇਰੇ ਵੀਰ ਹੋਰ ਹੋ ਸਕਦਾ ਅਗਾਂਹ ਵਾਸਤੇ ਮੈਨੂੰ ਕਈ ਟੈਲੀਫੋਨ ਵੀ ਆਉਂਦੇ ਆ ਇਸ ਤਰ੍ਹਾਂ ਦੇ ਵੀ ਅਸੀਂ ਇਸ ਵਾਰ ਤਾਂ ਝੋਨਾ ਲਾਵਾਂਗੇ, ਅੱਗੇ ਵਾਸਤੇ ਅਸੀਂ ਹੋ ਸਕਦਾ ਵੀ ਅਸੀਂ ਉਹਨੂੰ ਘੱਟ ਕਰਾਂਗੇ ਜਾਂ ਛੱਡਾਂਗੇ।
ਹੂੰ ਹੂੰ
ਇਹ ਫੈਸਲੇ ਕਈ ਵਾਰ ਕਈ ਲੋਕਾਂ ਦੇ ਆਏ ਆ। ਹੈਂ ਜੀ।
ਬਹੁਤ ਮੈਂ ਕਈ ਥਾਈਂ ਮੈਂ ਕਈ ਵਿਦਵਾਨਾਂ ਦੀਆਂ ਬਹੁਤ ਚੰਗੀਆਂ ਗੱਲਾਂ ਸੁਣੀਆਂ ਜਾਂ ਲਿਖੀਆਂ ਹੋਈਆਂ ਪੜ੍ਹੀਆਂ ਨੇ ਕਿ ਜਿਹੜੇ ਚੌਲ ਨੇ, ਚੌਲ ਸਾਡੇ ਪੰਜਾਬ ਦੇ ਲੋਕਾਂ ਦੀ ਖੁਰਾਕ ਨਹੀਂ ਹੈਗੀ, ਅਸੀਂ ਇਹ ਸਾਡਾ ਭੋਜਨ ਨਹੀਂ ਹੈ, ਅਸੀਂ ਚੌਲ ਨਹੀਂ ਖਾਂਦੇ, ਅਸੀਂ ਰੋਟੀ ਖਾਂਦੇ ਹਾਂ।
ਹਾਂਜੀ, ਬਿਲਕੁਲ ਬਿਲਕੁਲ।
ਪਰ ਅਸੀਂ ਜਿਹੜੇ ਮਹੀਨੇ 'ਚ ਇੱਕ ਜਾਂ ਦੋ ਵਾਰੀ ਕਦੇ ਖੀਰ ਬਣਾ ਲਈ ਜਾਂ ਕਦੇ ਚੌਲ ਬਣਾ ਲਏ, ਅਸੀਂ ਮਹੀਨੇ 'ਚ ਇੱਕ ਜਾਂ ਦੋ ਵਾਰੀ ਖਾਣ ਵਾਲੇ ਲੋਕ ਚੌਲ ਉਗਾ ਉਗਾ ਕੇ ਆਪਣੇ ਧਰਤੀ ਹੇਠਲਾ ਪਾਣੀ ਖਤਮ ਕਰ ਲਿਆ, ਜਦ ਕਿ ਦੂਸਰੀਆਂ ਸਟੇਟਾਂ ਦਾ ਭੋਜਨ ਆ।
ਬਿਲਕੁਲ। ਇਹ ਇਹੀ ਤਾਂ ਇਹੀ ਤਾਂ ਸਾਡੀ ਤਰਾਸਦੀ ਆ ਜੀ ਵੀ ਅਸੀਂ ਇਹੀ ਜਿਹੀ ਚੀਜ਼ ਪੈਦਾ ਕਰਦੇ ਹਾਂ ਜਿਹੜੀ ਅਸੀਂ ਖਾਣੀ ਨਹੀਂ, ਜਿਹੜੀ ਅਸੀਂ ਖਾਣੀ ਨਹੀਂ ਉਹ ਅਸੀਂ ਪੈਦਾ ਕਿਉਂ ਕਰੀਏ?
ਹਾਂ। ਹੂੰ। ਹੂੰ।
ਸਭ ਤੋਂ ਵੱਡੀ ਮੇਰੀ ਤਾਂ ਬੇਨਤੀ ਇਹ ਹੈ ਵੀ ਜੇ ਅਸੀਂ ਚੀਜ਼ ਖਾਂਦੇ ਨਹੀਂ, ਅਸੀਂ ਉਹਨੂੰ ਪੈਦਾ ਕਿਉਂ ਕਰਦੇ ਹਾਂ?
ਹੂੰ।
ਕਿਉਂ ਆਪਣਾ ਪਾਣੀ ਵੇਸਟ ਕਰੀ ਜਾਂਦੇ ਹਾਂ?
ਜੀ।
ਸਭ ਤੋਂ ਵੱਡੀ ਗੱਲ ਇਹ ਆ, ਇੰਨਾ ਸਾਡਾ ਕੀਮਤੀ ਪਾਣੀ ਆ, ਮਿੱਠਾ ਪਾਣੀ ਆ, ਇਸ ਨੂੰ ਅਸੀਂ ਦਿਨੋਂ ਦਿਨ ਖਤਮ ਕਰੀ ਜਾਂਦੇ ਹਾਂ। ਪੈਦਾਵਾਰ ਜਿਹੜੀ ਹੈਗੀ ਉਹ ਦੂਸਰਿਆਂ ਨੂੰ ਦੇਈ ਜਾਂਦੇ ਹਾਂ। ਇਹ ਪੈਦਾਵਾਰ ਵੀ ਇਹੀ ਜਿਹੀ ਆ ਵੀ ਜਿਹੜੀ ਸਾਡੇ ਜੇਬ 'ਚ ਰਹਿੰਦੀ ਨਹੀਂ।
ਹੂੰ।
ਅਗਲੇ ਸਾਲ ਆਇਆ ਸਾਨੂੰ ਸਾਨੂੰ ਨਵੇਂ ਟਿਊਬਵੈੱਲ ਲਾਉਣੇ ਪੈਂਦੇ ਆ, ਨਵੀਆਂ ਡਿਲੀਵਰੀਆਂ ਪਾਉਣੀਆਂ ਪੈਂਦੀਆਂ ਨੇ।
ਹੂੰ। ਹੂੰ।
ਉਹ ਸਾਡੀ ਜਿਵੇਂ ਕਹਿੰਦੇ ਆ ਖੂਹ ਦੀ ਮਿੱਟੀ ਖੂਹ ਵਿੱਚ ਚਲੀ ਜਾਂਦੀ ਹੈ।
ਹੂੰ।
ਓਨਾ ਕੁ ਜਿੰਨਾ ਅਸੀਂ ਵੱਟਦੇ ਹਾਂ, ਓਨਾ ਕੁ ਖਰਚਾ ਸਾਡੇ 'ਤੇ ਅਗਲੀ ਫਸਲ 'ਤੇ ਹੋ ਜਾਂਦਾ ਗਾ। ਹੈਂ ਜੀ, ਕਰਜ਼ਾਈ ਅਸੀਂ ਦਿਨੋਂ ਦਿਨ ਹੋਈ ਜਾਂਦੇ। ਇਹਦੇ ਵਿੱਚ ਸਾਡੀ ਕੋਈ ਸਿਆਣਪ ਵਾਲੀ ਗੱਲ ਨਹੀਂ ਹੈਗੀ ਕਿ ਜੇ ਅਸੀਂ ਇਹ ਕਹੀਏ ਵੀ ਅਸੀਂ ਕੋਈ ਸਿਆਣਪ ਜ਼ਿਆਦਾ ਕਰਦੇ ਹਾਂ, ਪਰ ਇਹ ਜ ਜ਼ਿਮੀਂਦਾਰ ਦੀ ਇੱਕ ਮਜਬੂਰੀ ਹੈ ਕਿ ਉਸ ਨੇ ਕੋਈ ਫਸਲ ਬੀਜਣੀ ਆ, ਕਿਉਂ ਇਹਦਾ ਇਸ ਨੂੰ ਮੁੱਲ ਮਿਲਦਾ ਗਾ।
ਹੂੰ। ਜੀ।
ਠੀਕ ਆ ਕਿ ਨਹੀਂ? ਚੰਗਾ ਗੌਰਮੈਂਟ ਵੀ ਇਹਦਾ ਚੰਗਾ ਮੁੱਲ ਦਿੰਦੀ ਆ, ਆਏ ਦਿਨ ਇਹਦਾ ਕੀਮਤ ਵਧਾਈ ਜਾਂਦੀ ਆ।
ਹੂੰ। ਜੀ।
ਜੇ ਸਾਨੂੰ ਹੋਰ ਫਸਲਾਂ ਜਿਹੜੀਆਂ ਬੀਜਦੇ ਆ ਉਹਨਾਂ 'ਤੇ ਵੀ ਉਹਨਾਂ ਦਾ ਭਾਅ ਵਧਾਇਆ ਜਾਵੇ, ਐਮ ਐਸ ਪੀ ਦਿੱਤੀ ਜਾਵੇ, ਉਹਨਾਂ ਦੀ ਖਰੀਦ ਕੀਤੀ ਜਾਵੇ, ਤਾਂ ਜ਼ਿਮੀਂਦਾਰ ਆਰਾਮ ਦੇ ਨਾਲ ਉੱਧਰ ਚਲੇ ਜਾਣਗੇ।
ਐਮ ਐਸ ਪੀ ਸਹੀ ਮਿਲੇ, ਇਹ ਵੀ ਇੱਕ ਵੱਡਾ ਸੰਕਟ ਹੈ ਨਾ ਵੀ ਕਿਤੇ ਨਾ ਕਿਤੇ ਪੰਜਾਬ ਨੂੰ ਇੰਨਾ ਲਾਲਚ ਦਿੱਤਾ ਗਿਆ, ਇਹ ਲਾਲਚ ਸ਼ਬਦ ਮੈਂ ਵਰਤਾਂਗਾ, ਵੀ ਉਹ ਉਹਨਾਂ ਨੂੰ ਪਤਾ ਹੋ ਗਿਆ ਵੀ ਇਸੇ ਫਸਲ ਤੇ ਸਾਨੂੰ ਵੱਧ ਤੋਂ ਵੱਧ ਰੇਟ ਮਿਲਦਾ ਹੈ ਨਾ, ਹੋਰ ਤੇ ਐਮ ਐਸ ਪੀ ਜਾਂ ਹੋਰ ਤੇ ਸਹੀ ਰੇਟ ਨਹੀਂ ਮਿਲਦਾ, ਸ਼ਾਇਦ ਇਸ ਕਰਕੇ ਵੀ ਜਿਹੜਾ ਹੈਗਾ ਫਸਲੀ ਚੱਕਰ ਨਹੀਂ ਬਦਲ ਰਹੇ ਜਿਹੜੇ ਕਿਸਾਨ ਨੇ।
ਹਾਂ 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 ਇਹ ਇਹ ਸਭ ਤੋਂ ਵੱਡਾ ਤਾਂ ਮੈਂ ਤਾਂ ਇਹੀ ਸਮਝਦਾ, ਕਿਉਂਕਿ ਇਹ ਤਾਂ ਜ਼ਿਆਦਾ ਸਾਨੂੰ ਮੁੱਲ ਮਿਲਦਾ ਕਰਕੇ ਅਸੀਂ ਕਰਕੇ ਇਸ ਨੂੰ ਬੀਜਦੇ ਹਾਂ।
ਹੂੰ।
ਜੇ ਕੋਈ ਹੋਰ ਫਸਲ ਜਿਵੇਂ ਹੁਣ ਮੂੰਗੀ ਲਾ ਲਓ, ਹੋਰ ਬ ਬਥੇਰੀਆਂ ਫਸਲਾਂ ਹੈਗੀਆਂ ਨੇ, ਦਾਲਾਂ ਅਸੀਂ ਬਾਹਰੋਂ ਕਰੋੜਾਂ ਰੁਪਏ ਦੇ ਦਾਲਾਂ ਬਾਹਰੋਂ ਖਰੀਦਦੇ ਹਾਂ, ਕਿਉਂ ਨਹੀਂ ਅਸੀਂ ਸਾਡੇ ਜ਼ਿਮੀਂਦਾਰ ਨੂੰ, ਹਾਂ ਸੂਰਜਮੁਖੀ ਹੋ ਗਈ ਹੈ, ਕਿਉਂ ਨਹੀਂ ਸਾਡੇ ਜ਼ਿਮੀਂਦਾਰ ਨੂੰ ਕਿਹਾ ਜਾਂਦਾ ਵੀ ਤੁਸੀਂ ਇਹੀਆਂ ਜਿਹੀਆਂ ਫਸਲਾਂ ਪੈਦਾ ਕਰੋ, ਅਸੀਂ ਖਰੀਦਾਂਗੇ, ਸਾਡੀ ਬਾਹਰਲੀ ਫੋਰਨ ਕਰੰਸੀ ਬਚਦੀ ਹੈ।
ਹਾਂ ਹਾਂ, ਬਿਲਕੁਲ। ਸੂਰਜਮੁਖੀ ਹੋ ਗਈ। ਹੂੰ। ਜੀ।
ਅਸੀਂ ਕਰੋੜਾਂ ਰੁਪਏ ਖਰਚੀ ਜਾਂਦੇ ਹਾਂ ਉਹਦੇ 'ਤੇ, ਪਰ ਉਹ 'ਤੇ ਖਰਚੀ ਜਾਂਦੇ ਹਾਂ, ਪਰ ਇੱਧਰ ਸਾਡੀ ਕੁਛ ਦੇਣ ਵਾਸਤੇ ਅਸੀਂ ਤਿਆਰ ਨਹੀਂ।
ਜੀ। ਉਹ ਮੇਰੇ ਇੱਕ ਵਾਰ ਅਸੀਂ ਪੀ ਏ ਯੂ ਲੁਧਿਆਣਾ ਦੇ ਵਿੱਚ ਸਰਦਾਰਾ ਸਿੰਘ ਜੌਹਲ ਦਾ ਇੱਕ ਲੈਕਚਰ ਸੁਣ ਰਹੇ ਸੀ, ਤਾਂ ਉਹਨਾਂ ਨੇ ਕਿਸਾਨਾਂ ਨੂੰ ਸੰਬੋਧਨ ਹੁੰਦਿਆਂ ਕਿਹਾ ਕਿ ਭਾਈ ਕਿਸਾਨ ਵੀਰੋ, ਝੋਨਾ ਲਾਉਣਾ ਬੰਦ ਕਰ ਦਿਓ।
ਹਾਂਜੀ ਹਾਂਜੀ
ਉਹ ਕਹਿੰਦੇ ਜੀ ਜੇ ਝੋਨਾ ਨਾ ਬੰਦ ਕਰ ਦਿਆਂਗੇ ਤਾਂ ਹੋਰ ਕੀ ਲਾਈਏ?
ਹਾਂਜੀ ਲਓ,
ਕਹਿੰਦਾ ਉਹ ਫਸਲ ਬੀਜਣੀ ਸ਼ੁਰੂ ਕਰ ਦਿਓ ਜਿਹੜੀ ਪਾਣੀ ਖਤਮ ਹੋਣ ਤੋਂ ਬਾਅਦ ਸ਼ੁਰੂ ਕਰੋਗੇ, ਅੱਜ ਹੀ ਸ਼ੁਰੂ ਕਰ ਦਿਓ।
ਹਾਂ ਹਾਂ ਬਿਲਕੁਲ। ਫਿਰ ਫਿਰ ਦੇਖੋ ਉਸ ਕਿੰਨ ਕਿੰਨੀ ਉਹਨਾਂ ਸਿਆਣੀ ਗੱਲ ਕੀਤੀ ਸੀਗੀ ਉਦੋਂ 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 ਜਿਹੜੇ ਅੱਜ ਤੋਂ ਕਿੰਨੇ ਸਾਲ ਪਹਿਲਾਂ ਉਹਨਾਂ ਨੇ ਲੈਕਚਰ ਦਿੱਤਾ ਸੀਗਾ ਯੂਨੀਵਰਸਿਟੀ ਦੇ ਵਿੱਚ।
ਜੀ। ਜੀ। ਹੂੰ।
ਮੈਂ ਵੀ ਇਹ ਮੈਂ ਮੈਂ ਸੁਣਿਆ ਤਾਂ ਨਹੀਂ, ਪਰ ਮੈਂ ਉਦੋਂ ਪੜ੍ਹਿਆ ਸੀਗਾ।
ਹੂੰ। ਹੂੰ।
ਹੈਂ ਜੀ, ਵੀ ਉਹ ਕਹਿੰਦੇ ਆ ਵੀ ਜੇ ਅੱਜ ਤੋਂ ਜਿਹੜੇ ਵੀਹ ਸਾਲ ਤੋਂ ਬਾਅਦ ਚ ਲਾਓਗੇ ਤੁਸੀਂ, ਅੱਜ ਲਾਓ। ਵੀ ਸ਼ੁਰੂਆਤ ਜੇ ਅਸੀਂ ਉੱਦਣ ਦੀ ਕੀਤੀ ਹੁੰਦੀ ਸਾਡਾ ਆਹ ਹਾਲਤ ਨਾ ਹੋਣੀ ਸੀ।
ਹੂੰ।
ਅਸੀਂ ਉਸ ਨੂੰ ਉਹ ਉਸ ਲਾਈਨ 'ਤੇ ਆ ਜਾਂਦੇ, ਅਸੀਂ ਉਹ ਚੀਜ਼ ਫਸਲਾਂ ਬੀਜਣ ਲੱਗ ਜਾਂਦੇ, ਅਸੀਂ ਸੁੱਖ ਦਾ ਸਾਹ ਲੈਂਦੇ।
ਪਰ ਕਈ ਕਿਸਾਨਾਂ ਦੀ ਕਈ ਕਿਸ ਕਿਸਾਨਾਂ ਦੇ ਕੁਝ ਕਾਊਂਟਰ ਸਵਾਲ ਇਹ ਵੀ ਹੁੰਦੇ ਨੇ ਕਿ ਜੇਕਰ ਅਸੀਂ ਝੋਨਾ ਨਹੀਂ ਲਾਉਂਦੇ ਤਾਂ ਸਾਡੀ ਆਰਥਿਕਤਾ ਬਹੁਤ ਡਾਊਨ ਜਾਂਦੀ ਆ, ਘਰਾਂ ਦੇ ਸਾਡਾ ਅਰਥਚਾਰਾ, ਸਾਡੀਆਂ ਲੋੜਾਂ, ਬੱਚਿਆਂ ਨੂੰ ਪੜ੍ਹਾਉਣਾ, ਹੋਰ ਘਰ ਦੇ ਕਿੰਨੇ ਕੰਮ ਹੁੰਦੇ ਨੇ, ਬਹੁਤ ਸਾਰੇ ਬੱਚਿਆਂ ਦੇ ਵਿਆਹ ਕਰਨੇ, ਉਹ ਸਾਰੇ ਸਾਡੀ ਜ਼ਮੀਨ ਦੀ ਜਿਹੜੀ ਖੇਤੀ ਦੀ ਆਰਥਿਕਤਾ ਉਹਦੇ ਉੱਤੇ ਨਿਰਭਰ ਨੇ। ਤੇ ਜੇਕਰ ਆਮਦਨ ਨਹੀਂ ਹੋਊਗੀ ਤਾਂ ਕਿਤੇ ਨਾ ਕਿਤੇ ਸਾਡਾ ਘਰ ਦਾ ਅਰਥਚਾਰਾ, ਆਰਥਿਕ ਸਿਸਟਮ ਲੜਖੜਾ ਜਾਊਗਾ।
ਹਾਂ, ਇਹ ਵੀ ਤਾਂ ਅੱਜ ਕੱਲ੍ਹ ਦਾ ਜਿਵੇਂ ਕਹਿੰਦੇ ਸਮਾਜਿਕ ਤੌਰ 'ਤੇ ਤਾਂ ਇਹ ਗੱਲ ਤੁਹਾਡੀ ਸਹੀ ਹੈ, ਪਰ ਮੈਂ ਇਹ ਮੰਨਦਾ ਜੇ ਅਸੀਂ ਆਪਣੀ ਚਾਦਰ ਦੇਖ ਕੇ ਪੈਰ ਪਸਾਰੀਏ ਤਾਂ ਹੀ ਗੱਲ ਆ।
ਹੂੰ ਹੂੰ
ਅਸੀਂ ਆਮਦ ਆਪਣੀ ਆਮਦਨ ਨੂੰ ਦੇਖ ਕੇ ਉਸ ਹਿਸਾਬ ਦੇ ਨਾਲ ਅਸੀਂ ਆਪਣੇ ਕਾਰਜ ਕਰੀਏ।
ਹੂੰ
ਅੱਜ ਅਸੀਂ ਲੋਕਾਂ ਨੂੰ ਲੋਕਾਂ ਵੱਲ ਦੇਖ ਦੇਖ ਕੇ ਇੱਕ ਦੂਜੇ ਤੋਂ ਉੱਪਰ ਜਾ ਜਾ ਕੇ ਵੱਧ ਤੋਂ ਵੱਧ ਖਰਚਾ ਕਰਨਾ ਚਾਹੁੰਦੇ ਹਾਂ।
ਹੂੰ ਜੀ।
ਆਪਣੇ ਆਪਣੇ ਆਪ ਨੂੰ ਹਉਮੈ ਪਾਲ ਰਹੇ ਹਾਂ ਅਸੀਂ। ਕਿਉਂ ਇਹ ਇਹਦੇ ਵਾਸਤੇ ਅਸੀਂ ਤੁਰੇ ਹੋਏ ਹਾਂ?
ਜੀ।
ਕਿਉਂ ਨਹੀਂ ਅਸੀਂ ਜਿੰਨਾ ਕੁ ਸਾਡੀ ਪਹੁੰਚ ਹੈਗੀ ਅਸੀਂ ਉਨਾ ਕੁ ਖਰਚਾ ਕਰੀਏ।
ਬਿਲਕੁਲ।
ਜਿੰਨੀ ਕੁ ਅਸੀਂ ਪੈਦਾਵਾਰ ਕਰਦੇ ਹਾਂ, ਸਾਡੀ ਆਮਦਨ ਹੁੰਦੀ ਹੈ, ਉਸ ਹਿਸਾਬ ਨਾਲ ਸਾਡੇ ਖਰਚਾ ਕਰੀਏ।
ਮੈਂ ਮੇਰੇ ਯਾਦ ਆ ਉਹ ਸਮਾਂ, ਮੈਂ ਮਾਲਵਾ ਪੱਟੀ ਤੋਂ, ਉਧਰਲੇ ਪਾਸੇ ਤੋਂ, ਬਠਿੰਡਾ ਜ਼ਿਲ੍ਹੇ ਤੋਂ, ਕਿਸੇ ਵੇਲੇ ਸਾਡੇ ਬੰਦੇ ਜਿਹੜੀਆਂ ਜਿਹੜੀਆਂ ਕਪਾਹਾਂ ਹੁੰਦੀਆਂ ਸੀ, ਕਾਲੀ ਕਪਾਹ ਹੁੰਦੀ ਸੀ, ਨਰਮਾ ਹੁੰਦਾ ਸੀ।
ਹਾਂਜੀ, ਹੁੰਦੀਆਂ ਸੀ, ਬਿਲਕੁਲ ਹੁੰਦੀ ਸੀ, ਹੁੰਦੀ ਸੀ,
ਹੁਣ ਕਿਤੇ ਇੱਕ ਅੱਧਾ ਕਿਆਰਾ ਵੀ ਦੇਖਣ ਨੂੰ ਨਹੀਂ ਮਿਲਦਾ।
ਬਿਲਕੁਲ ਹੁੰਦਾ ਸੀ।
ਰੇਸਲੇ ਬਾਣਾਂ ਦੇ ਵਿੱਚ ਵੀ ਝੋਨਾ ਲੱਗਣ ਲੱਗ ਗਿਆ, ਕਿੱਲੇ ਕਿੱਲੇ ਤੇ ਮੋਟਰ ਹੋ ਗਈ।
ਇਹ ਇਹ ਸਾਡੀ ਮਤਲਬ ਕਿ ਲਾਲਚ ਹੈ, ਲਾਲਚ, ਮੈਂ ਤਾਂ ਇਸ ਨੂੰ ਲਾਲਚ ਹੀ ਕਹੂੰਗਾ, ਕਿਉਂਕਿ ਅਸੀਂ ਪੈਸੇ ਦੀ ਖਾਤਰ ਅਸੀਂ ਤੁਰੇ ਫਿਰਦੇ ਹਾਂ।
ਹੂੰ ਜੀ। ਹੂੰ
ਪਰ ਅਸੀਂ ਆਪਣਾ ਜੇ ਜਿਸ ਸਾਡਾ ਜੀਵਨ, ਪਾਣੀ ਸਾਡਾ ਜੀਵਨ, ਜੇ ਅਸੀਂ ਇਸ ਨੂੰ ਖਰਾ ਇਸ ਨੂੰ ਖਤਮ ਕਰ ਲਿਆ, ਇਸ ਨੂੰ ਬਰਬਾਦ ਕਰ ਲਿਆ, ਫਿਰ ਸਾਡਾ ਜੀਵਨ ਵੀ ਕਾਹਦਾ?
ਹੂੰ ਬਿਲਕੁਲ।
ਠੀਕ ਹੈ ਕਿ ਨਹੀਂ? ਅਸੀਂ ਅਸੀਂ ਇਹਨਾਂ ਜ਼ਮੀਨਾਂ ਨੂੰ ਕੀ ਕਰਾਂਗੇ?
ਸਹੀ ਹੈ।
ਅੱਜ ਅਸੀਂ ਅੱਜ ਤਾਂ ਵਰਤ ਲਿਆ, ਸਾਡੀ ਜ਼ਿੰਦਗੀ ਤਾਂ ਮੇਰੀ ਤਾਂ ਹੁਣ ਚਲੋ ਅਠੱਤਰ ਸਾਲ ਦੀ ਉਮਰ ਹੋ ਗਈ ਹੈ।
ਜੀ।
ਮੈਂ ਤਾਂ ਨਦੀ ਕਿਨਾਰੇ ਰੁੱਖੜਾ, ਕਦੋਂ ਵੀ ਜਾ ਸਕਦਾ ਗਾ, ਪਰ ਸਾਡੇ ਬੱਚਿਆਂ ਵਾਸਤੇ ਅਸੀਂ ਕੀ ਛੱਡ ਕੇ ਜਾਵਾਂਗੇ?
ਜੀ। ਜੀ। ਹੂੰ
ਕੀ ਕਹਾਂਗੇ ਅਸੀਂ, ਤੁਸੀਂ ਆਹ ਆਹ ਗੱਲ ਦੇ ਕੇ ਜਾ ਰਹੇ, ਅਸੀਂ ਸਭ ਕੁਝ ਬਰਬਾਦ ਕਰਦੇ ਹਾਂ।
ਹੂੰ
ਅਸੀਂ ਕੋਈ ਦਰਖਤ ਨਹੀਂ ਛੱਡਦੇ ਗੇ ਆਪਣੇ ਖੇਤਾਂ ਦੇ ਵਿੱਚ।
ਜੀ।
ਕਿਉਂ ਨਹੀਂ ਦਰਖਤ ਲਾਉਂਦੇ ਗੇ? ਸਾਡੇ ਮੇਰੇ ਆਪਣੇ ਖੇਤ ਦੇ ਵਿੱਚ ਦੋ ਦਰਖਤ ਹਜੇ ਵੀ ਮੇਰੇ ਲੱਗੇ ਹੋਏ ਨੇ, ਜਾ ਕੇ ਦੇਖ ਸਕਦੇ ਹੋ ਤੁਸੀਂ।
ਜੀ।
ਘਰਾਂ ਘਰ ਦੇ ਵਿੱਚ ਨਿੰਮ ਲਾਈ ਹੋਈ ਹੈ, ਤੁਲਸੀ ਦੇ ਬੂਟੇ ਹਰ ਰੋਜ਼ ਲਾਉਂਦਾ ਗਾ।
ਹੂੰ ਹੂੰ
ਇਸ ਕਰਕੇ ਮੈਂ ਤਾਂ ਆਪਦੇ ਵੱਲੋਂ ਜਿੰਨੇ ਕੁ ਮੈਂ ਤੁਲ ਫੁੱਲ ਪਾ ਰਿਹਾ, ਮੈਂ ਕੋਸ਼ਿਸ਼ ਕਰ ਰਿਹਾ ਕਿ ਵੀ ਕੁਛ ਨਾ ਕੁਛ ਕੀਤਾ ਜਾਵੇ। ਔਰ ਮੈਂ ਮੇਰੀ ਬੇਨਤੀ ਆ ਵੀ ਦੂਜੇ ਵੀ ਹੰਭਲਾ ਮਾਰਨ ਤਾਂ ਕਿ ਅਸੀਂ ਆਪਣਾ ਪਾਣੀ ਬਚਾ ਸਕੀਏ, ਆਪਣਾ ਵਾਤਾਵਰਨ ਬਚਾ ਸਕੀਏ। ਹਰੇ ਝੋਨਾ ਇੱਕ ਇਹੀ ਗੱਲ ਆ, ਜਦੋਂ ਅਸੀਂ ਇਸ ਨੂੰ ਸਾਂਭਣਾ ਹੁੰਦਾ ਫਿਰ ਸਾਡੇ ਕੋਲ ਇੰਨੇ ਸਾਧਨ ਨਹੀਂ ਹੈਗੇ ਕਿ ਅਸੀਂ ਇਸ ਨੂੰ ਸੰਭਾਲ ਸਕੀਏ, ਇਹ ਸਟੋਰ ਕਰ ਸਕੀਏ, ਜਾਂ ਇਹਦੀ ਮਤਲਬ ਜਿਹੜੀ ਪਰਾਲੀ ਬਚ ਰਹਿੰਦੀ ਆ ਉਹ ਅਸੀਂ ਫਿਰ ਸਾਨੂੰ ਮਜਬੂਰੀ ਨੂੰ ਅੱਗ ਲਾਉਣੀ ਪੈਂਦੀ।
ਹੂੰ ਜੀ ਸਟੋਰ ਕਰਕੇ ਰੱਖ ਸਕੀਏ। ਹੂੰ ਹੂੰ
ਜੇ ਜ਼ਿਮੀਂਦਾਰ ਕਹਿੰਦਾ ਵੀ ਸਾਡੀ ਮਜਬੂਰੀ ਆ, ਅਸੀਂ ਇਹਨੂੰ ਕਿਵੇਂ ਸਾਂਭੀਏ?
ਬਿਲਕੁਲ।
ਠੀਕ ਹੈ ਕਿ ਨਹੀਂ? ਜੇ ਤਾਂ ਸਾਨੂੰ ਗੌਰਮੈਂਟ ਕੋਈ ਨਾ ਉਹਦੇ ਵਿੱਚ ਰਿਆਇਤ ਦੇਵੇ, ਕੋਈ ਨਾ ਕੋਈ ਸਾਨੂੰ ਗਾਈਡੈਂਸ ਦੇਵੇ, ਗਾਈਡ ਕਰੇ ਵੀ ਕਿ ਕਿਸ ਤਰ੍ਹਾਂ ਇਹਨੂੰ ਸੰਭਾਲਣਾ, ਤਾਂ ਤਾਂ ਕੁਛ ਨਾ ਕੁਛ ਉਹਦਾ ਫਾਇਦਾ ਹੋ ਸਕਦਾ। ਪਰ ਅਸੀਂ ਤਾਂ ਆਪਣਾ ਹਵਾ ਵੀ ਪ੍ਰਦੂਸ਼ਿਤ ਕਰ ਲਈ ਹੈ, ਕਿੰਨਾ ਵਾਤਾਵਰਨ ਉਦੋਂ ਗੰਧਲਾ ਹੋ ਜਾਂਦਾ। ਅੱਜ ਬਾਹਰ ਤੁਸੀਂ ਮੰਜਾ ਡਾਹ ਕੇ ਪੈ ਜਾਓ ਰਾਤ ਨੂੰ, ਤੁਹਾਨੂੰ ਤਾਰੇ ਨਜ਼ਰ ਨਹੀਂ ਆਉਣਗੇ।
ਸਹੀ ਹੈ।
ਠੀਕ ਹੈ, ਕੋਈ ਸਮਾਂ ਸੀਗਾ ਜਦੋਂ ਮੰਜਾ ਬਾਹਰ ਡਾਹਿਆ ਸੀ, ਤਾਰੇ ਨਜ਼ਰ ਆਉਂਦੇ ਸੀ, ਤਾਰੇ ਇੰਨੇ ਚਮਕਦੇ ਹੁੰਦੇ ਸੀ, ਆਕਾਸ਼ ਨਜ਼ਰ ਆਉਂਦਾ ਸੀ।
ਹੂੰ, ਆਕਾਸ਼ ਨਜ਼ਰ ਆਉਂਦਾ ਸੀ ਪੂਰਾ ਸਾਫ਼-ਸਾਫ਼।
ਹੁਣ ਧੁੰਦਲਾ ਧੁੰਦਲਾ ਨਜ਼ਰ, ਘਰ ਤਾਰਾ ਕੋਈ ਨਜ਼ਰ ਹੀ ਨਹੀਂ ਆਉਂਦਾ ਗਾ। ਇਹ ਕਿਹਦਾ ਕਸੂਰ ਆ? ਇਹ ਸਾਡਾ ਕਸੂਰ ਆ।
ਸ਼ਾਇਦ ਇਹਨਾਂ ਕਾਰਨਾਂ ਕਰਕੇ ਜਿਹੜਾ ਹੈਗਾ ਗਾ ਨੌ ਜਿਹੜੇ ਜ਼ਿਲ੍ਹੇ ਆ ਪੰਜਾਬ ਦੇ, ਉਹ ਡਾਰਕ ਜ਼ੋਨ 'ਚ ਚਲੇ ਗਏ। ਨੌ ਜ਼ਿਲ੍ਹਿਆਂ ਦਾ ਪਾਣੀ ਜਿਹੜਾ ਹੈਗਾ ਬਹੁਤ ਨੀਚੇ ਚਲਾ ਗਿਆ।
ਹਾਂਜੀ,
ਤੇ ਤੁਸੀਂ ਬਾਕੀ ਗੱਲ ਕੀਤੀ ਦਰਖਤ ਦੀ, ਤੇ ਦਰਖਤ ਵੀ ਖੇਤਾਂ ਦੇ ਵਿੱਚ ਬਹੁਤ ਘੱਟ ਗਏ ਨੇ, ਖੇਤਾਂ 'ਚੋਂ ਕੀ ਆਸੇ-ਪਾਸੇ ਤੋਂ ਵੀ ਘੱਟ ਗਏ ਨੇ ਸ਼ਾਇਦ, ਜਿਹਦੇ ਕਰਕੇ ਇਸ ਵਾਰ ਟੈਂਪਰੇਚਰ ਸੰਤਾਲੀ ਅਠਤਾਲੀ ਤੇ ਜਾ ਰਿਹਾ ਹੈਗਾ।
ਫਿਰ ਸਾਡਾ ਕੀ ਹਾਲ ਹੋਊਗਾ ਇਹ ਇਹ ਇੰਨੇ ਟੈਂਪਰੇਚਰ ਦੇ ਵਿੱਚ?
ਜੀ।
ਪਸ਼ੂ ਪੰਛੀਆਂ ਦਾ ਕੀ ਹਾਲ ਹੋਊਗਾ?
ਹੂੰ,
ਸਭ ਤੋਂ ਵੱਡੀ ਗੱਲ ਹੈ ਪਸ਼ੂ ਪੰਛੀਆਂ ਦਾ ਕੀ ਹਾਲ ਹੋਊਗਾ। ਅਸੀਂ ਤਾਂ ਘਰਾਂ ਦੇ ਵਿੱਚ ਏਸੀ ਲਾ ਕੇ ਬੈਠੇ ਹੋਏ ਹਾਂ, ਹੈਂ ਜੀ, ਪਰ ਜਾਨਵਰਾਂ ਦਾ, ਹੋਰ ਰਾਹੀ ਪਾਂਧੀ ਜਿਹੜੇ ਬਾਹਰ ਅੰਦਰ ਜਾਂਦੇ ਆ, ਉਹਨਾਂ ਦਾ ਕੀ ਹਾਲ ਹੋ ਰਿਹਾ ਗਿਆ।
ਬਿਲਕੁਲ। ਅੱਛਾ, ਆਖਿਰ ਦੇ ਵਿੱਚ ਅੱਜ ਤੁਸੀਂ ਇਹ ਫੈਸਲਾ ਲਿਆ ਗਾ ਝੋਨੇ ਦਾ ਬਾਈਕਾਟ ਕਰਨ ਦਾ, ਇਹ ਤਾਂ ਨਹੀਂ ਹੋਵੇਗਾ ਕਿਤੇ ਇੱਕ ਦੋ ਸਾਲਾਂ ਬਾਅਦ ਭਵਿੱਖ ਦੇ ਵਿੱਚ ਅਜਮੇਰ ਸਿੰਘ ਦੇ ਖੇਤ 'ਚ ਫੇਰ ਝੋਨਾ ਖੜਾ ਹੋਵੇ?
ਹਾਂਜੀ ਹਾਂਜੀ। ਦੇਖੋ, ਇਹ ਮੇਰੀ ਆਪਣੀ ਜ਼ਿੰਦਗੀ ਦਾ ਫੈਸਲਾ ਹੀ ਆ।
ਹੂੰ
ਜਿੰਨਾ ਚਿਰ ਮੈਂ ਜਿਉਂਦਾ ਮੈਂ ਇਸ ਨੂੰ ਇਸ ਪਰ ਨੂੰ ਨਿਭਾਵਾਂਗਾ।
ਹੂੰ ਜੀ।
ਮੈਂ ਮੇਰੇ ਮਗਰੋਂ ਕੁਛ ਹੁੰਦਾ ਫਿਰ ਮੈਂ ਇਹਦੇ ਵਾਸਤੇ ਜ਼ਿੰਮੇਵਾਰ ਨਹੀਂ ਹੋਊਂਗਾ।
ਜੀ।
ਇਹ ਉਹਨਾਂ ਦਾ ਫੈਸਲਾ ਹੋਊਗਾ, ਜਿਹੜੇ ਮੇਰੀ ਮੇਰੇ ਬੱਚੇ ਆ ਉਹ ਆਪਦਾ ਉਹ ਫੈਸਲਾ ਉਹ ਲੈਣਗੇ, ਠੀਕ ਹੈ ਕਿ ਨਹੀਂ?
ਬੱਚਿਆਂ ਨੂੰ ਵੀ ਜਾਗਰੂਕ ਕਰੋਗੇ ਅੱਗੇ? ਹਾਂ
ਪਰ ਮੇਰੇ ਲਈ ਬੇਨਤੀ ਉਹਨਾਂ ਨੂੰ ਉਹ ਵੀ ਹੋਊਗੀ ਵੀ ਤੁਸੀਂ ਵੀ ਇਹ ਝੋਨਾ ਨਹੀਂ ਲਾਉਣਾ ਗਾ, ਪਰ ਇਹ ਮਰਜ਼ੀ ਉਹਨਾਂ ਦੀ ਹੋਊਗੀ।
ਜੀ।
ਹਾਂਜੀ, ਕਿਉਂ ਮੈਂ ਕਿਉਂ ਮੈਂ ਕਿਸੇ 'ਤੇ ਆਪਣਾ ਫੈਸਲਾ ਠੋਕ ਨਹੀਂ ਸਕਦਾ ਗਾ।
ਜੀ। ਹੂੰ
ਹੁਣ ਵੀ ਭਰਾਵਾਂ ਨੂੰ ਮੇਰੀ ਨੂੰ ਬੇਨਤੀ ਆ ਵੀ ਮੈਂ ਕਿਸੇ ਨੂੰ ਠੋਕਦਾ, ਇਹ ਮੇਰਾ ਫੈਸਲਾ ਕੋਈ ਠੋਕਣ ਵਾਲਾ ਨਹੀਂ ਹੈਗਾ।
ਹੂੰ
ਮੈਂ ਤਾਂ ਇਹ ਸਹਿਯੋਗ ਮੰਗ ਰਿਹਾ ਦੂਜਿਆਂ ਤੋਂ, ਭਰਾਵਾਂ ਤੋਂ ਸਹਿਯੋਗ ਆਉਣਾ ਵੀ ਆਓ ਰਲ ਕੇ ਆਪਣੇ ਪਾਣੀ ਨੂੰ ਬਚਾਈਏ।
ਹੂੰ ਜੀ ਬਿਲਕੁਲ। ਸਾਨੂੰ ਇੱਕ ਹੋਣਾ ਪੈਣਾ, ਸਾਨੂੰ ਇਹ ਸੋਚਣਾ ਪੈਣਾ, ਸਰਦਾਰ ਅਜਮੇਰ ਸਿੰਘ ਵਾਂਗ ਉਮਰ ਭਰ ਲਈ ਇਹ ਫੈਸਲਾ ਲੈਣਾ ਪੈਣਾ ਵੀ ਜੇਕਰ ਅਸੀਂ ਇੱਕ ਲੰਬਾ ਤੇ ਤੰਦਰੁਸਤ ਜੀਵਨ ਜਿਉਣਾ ਤਾਂ ਸਾਨੂੰ ਝੋਨਾ ਲਾਉਣਾ ਬੰਦ ਕਰਨਾ ਪੈਣਾ। ਇਸ ਲਈ ਨਹੀਂ ਕਿ ਇਹ ਸਾਡੀ ਖੁਰਾਕ ਨਹੀਂ ਹੈ ਜਾਂ ਇਹ ਸਾਡਾ ਅਨਾਜ ਨਹੀਂ ਹੈ, ਇਸ ਲਈ ਕਿ ਜੋ ਬੇਸ਼ਕੀਮਤੀ ਪਾਣੀ ਅਸੀਂ ਵੇਸਟ ਕਰ ਰਹੇ ਹਾਂ, ਉਹ ਪਾਣੀ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਮਹਿੰਗੇ ਭਾਅ ਵੀ ਨਹੀਂ ਮਿਲੇਗਾ। ਕਿਉਂਕਿ ਅੱਜ ਅਸੀਂ ਜਦੋਂ ਕਿਤੇ ਸਫ਼ਰ 'ਤੇ ਜਾਂਦੇ ਹਾਂ ਤਾਂ ਵੀਹ ਤੀਹ ਰੁਪਈਆਂ ਦੀ ਪਾਣੀ ਦੀ ਬੋਤਲ ਲੈ ਕੇ ਪੀਂਦੇ ਹਾਂ, ਅਤੇ ਕਿਸੇ ਵੇਲੇ ਉਹ ਵੀ ਸਮਾਂ ਹੁੰਦਾ ਸੀ ਵੀ ਜਦੋਂ ਅਸੀਂ ਨਲਕਿਆਂ ਤੋਂ, ਖੂਹਾਂ ਤੋਂ ਅਤੇ ਖਾਲਾਂ ਤੋਂ, ਕੱਸੀਆਂ ਤੋਂ ਬੁੱਕ ਭਰ ਕੇ ਪਾਣੀ ਪੀ ਲੈਂਦੇ ਸੀ।
ਕਾਸ਼ ਉਹ ਦਿਨ ਵਾਪਸ ਮੁੜੇ ਆਉਣ, ਮੁੜ ਆ ਸਕਦੇ ਨੇ ਜੇਕਰ ਅਸੀਂ ਵੀ ਅਜਮੇਰ ਸਿੰਘ ਵਾਂਗ ਫੈਸਲੇ ਲਵਾਂਗੇ। ਸੋ ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਇਹ ਸੁਨੇਹਾ ਕਿਵੇਂ ਲੱਗਿਆ ਸਰਦਾਰ ਅਜਮੇਰ ਸਿੰਘ ਦਾ, ਹੋਰ ਕਿਸਾਨ ਵੀਰਾਂ ਨਾਲ ਸਾਂਝਾ ਕਰਿਓ। ਕੋਈ ਤੁਹਾਡਾ ਸੁਝਾਅ ਹੋਵੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਇੱਥੇ ਵਿਰਾਮ ਲੈਂਦੇ ਹਾਂ। ਬਾਪੂ ਜੀ, ਬਹੁਤ ਧੰਨਵਾਦ ਤੁਹਾਡਾ।
ਮਿਹਰਬਾਨੀ ਜੀ।
ਕੈਮਰਾਮੈਨ ਸੁਰਜੀਤ ਨਾਲ ਪਿੰਡ ਮੱਲਾ ਤੋਂ ਮੈਂ ਹਰਜਿੰਦਰ ਸਿੱਧੂ।